ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੀ ਆਇਆਂ ਨੂੰ ਜੀ ਪੰਜਾਬੀ ਕਲੋਥਸ ਚੈਨਲ ਤੇ। ਤੇ ਹੋਰ ਜੀ ਸਾਰੇ ਤੁਸੀਂ ਠੀਕ ਠਾਕ ਹੋ? ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਜੀ, ਤਰੱਕੀਆਂ ਤੇ ਤੰਦਰੁਸਤੀਆਂ ਬਖਸ਼ੇ। ਸੌਰੀ ਜੀ, ਅੱਜ ਆਪਾਂ ਹੋ ਗਏ ਲੇਟ ਵੀਡੀਓ ਪਾਉਣ ਨਹੀਂ, ਸਵੇਰੇ ਮੈਥੋਂ ਪਾਈ ਨਹੀਂ ਗਈ ਕਿਉਂਕਿ ਕਸਟਮਰ ਵਾਲੇ ਸੀਗੇ। ਤੇ ਹੁਣ ਆਪਾਂ ਨੂੰ ਹੋ ਗਈ ਜੀ ਸ਼ਾਮ ਵੀਡੀਓ ਪਾਉਣ ਲੱਗਿਆਂ ਨੂੰ। ਤੇ ਆਪਣਾ ਆਇਆ ਜੀ ਹੁਣ ਨਵਾਂ ਮਾਲ ਮੁਨਿਆਰੀ ਦਾ। ਆਹ ਦੇਖੋ ਜੀ ਚੂੜੀਆਂ, ਬੰਗਾ ਦੇਖੋ ਜੀ ਕਿੰਨੇ ਸੋਹਣੇ ਕਲਰ ਆਏ ਆ। ਆਹ ਇੱਕ ਦੋਨੇ ਹੱਥਾਂ ਦਾ ਹੈ ਜੀ ਇੰਨਾ। ਇਹਦਾ ਰੇਟ ਹੈ ਜੀ ਅੱਸੀ ਰੁਪਈਏ। ਇਹਦਾ ਰੇਟ ਹੈ ਜੀ ਅੱਸੀ ਰੁਪਈਏ। ਆ ਗਏ ਜੀ ਗਜਰੇ, ਹਾਏ ਉਹੀ ਡਿਜ਼ਾਈਨ ਚੱਕ ਕੇ ਦੇ ਗਏ। ਆ ਦੇਖੋ ਜੀ ਲਾਈਟ ਜੇ ਕਲਰ ਕਿੱਡੇ ਸੋਹਣੇ ਆ। ਇਹਨਾਂ ਦਾ ਰੇਟ ਹੈ ਜੀ ਅੱਸੀ ਰੁਪਈਏ। ਇਹਨਾਂ ਦਾ ਰੇਟ ਹੈ ਜੀ ਅੱਸੀ ਰੁਪਈਏ। ਆ ਦੇਖੋ ਜੀ, ਅਲੱਗ-ਅਲੱਗ ਤੋਂ ਕਲਰ ਹੈ ਜੀ ਤੇ ਅਲੱਗ-ਅਲੱਗ ਤੋਂ ਡਿਜ਼ਾਈਨ ਹੈ। ਆ ਦੇਖੋ ਜੀ, ਆ ਗਏ ਗੁੱਤ ਵਟਣੇ। ਇੱਕ ਗੁੱਤ ਵਟਣੇ ਜੀ ਆ ਇਹ ਦੇਖੋ। ਆ ਗੁੱਤ ਵਟਣੇ ਦਾ ਰੇਟ ਹੈ ਜੀ ਵੀਹ ਰੁਪਈਏ। ਆ ਗਿਆ ਜੀ ਫੇਸ ਵਾਸ਼। ਆ ਗਿਆ ਜੀ ਬਨਾਨਾ ਅੰਡਰ ਸ਼ਰਟ ਆ ਗਈ ਕੁੜੀਆਂ ਵਾਲੀ। ਆ ਗਏ ਜੀ ਆਪਣੇ ਫੇਸ ਵਾਸ਼। ਆ ਫਰੂਟ ਵਾਲਾ ਆ ਗਿਆ, ਆ ਪਪੀਏ ਵਾਲਾ ਆ ਗਿਆ ਜੀ, ਪਪੀਤੇ ਵਾਲਾ। ਬਾਈ ਨੰਬਰ ਪਾਊਡਰ ਜੀ। ਆ ਗਿਆ ਆਪਣੀ ਜੀ ਸਟੀਲ ਬੁਰਸ਼ ਬਰਤਨ ਮਾਂਜਣ ਵਾਲੇ। ਆ ਗਈ ਜੀ ਆਪਣੀ ਲਿਪਸਟਿਕ।
ਦੇਖੋ ਜੀ, ਆਹ ਮਹਿੰਦੀ ਆ ਗਈ ਜੀ, ਆ ਗਏ ਜੀ ਗਲਮੇ ਦੇ ਪੈਕਟ। ਹੁਣ ਚੌਰਸ ਦਾ ਰਿਵਾਜ ਹੈ ਤੇ ਆਹਾ ਜੀ ਘਟਾਵਾਂ ਵਾਲੇ ਦਾ ਆ ਗਿਆ ਜੀ ਸੈਂਟ, ਸ਼ੈਂਪੂ, ਨਾਰੀਅਲ ਦਾ ਤੇਲ ਚਾਲੀ ਵਾਲੀ ਪੈਕ, ਵੀਹ ਵਾਲੀ। ਆ ਗਿਆ ਜੀ ਆਪਣਾ ਔਲੇ ਦਾ ਛੋਟੀ ਪੈਕ, ਵੱਡੀ ਪੈਕ। ਆ ਗਏ ਜੀ ਸਾਬਣ ਨਹਾਉਣ ਵਾਲੀ। ਆ ਗਏ ਜੀ ਆਪਣੇ ਬਰਸ਼। ਆ ਗਏ ਜੀ ਸ਼ੀਸ਼ੇ। ਸੌਰੀ ਜੀ, ਅੱਜ ਸਵੇਰੇ ਮੈਥੋਂ ਪਾਈ ਨਹੀਂ ਗਈ ਵੀਡੀਓ, ਲੇਟ ਹੋ ਗਈ ਮੈਂ। ਹੁਣ ਜੀ ਆਪਣਾ ਇੰਨਾ ਖੰਡਾਉਣ ਪਿਆ ਖਿੰਡਿਆ, ਦੇਖੋ। ਹੁਣ ਮੈਂ ਇਹ ਚੱਕਦੀ ਨਹੀਂ ਬਈ, ਮੈਂ ਤਾਂ ਚੱਕਿਆ ਨਹੀਂ ਜਾਂਦਾ ਕਿਉਂਕਿ ਹੁਣ ਮੇਰਾ ਰੋਟੀ ਸਬਜ਼ੀ ਦਾ ਟਾਈਮ ਹੋਇਆ ਪਿਆ। ਪਹਿਲਾਂ ਮੈਂ ਕਸਟਮਰ ਭੇਜ ਕੇ ਹਟੀ ਹਾਂ ਅਤੇ ਸੌਰੀ ਜੀ, ਅੱਜ ਮੇਰੇ ਤੋਂ ਵੀਡੀਓ ਨਹੀਂ ਪਾਈ ਗਈ ਕਿਉਂਕਿ ਬਈ ਇੱਕ ਸਵੇਰੇ ਹੀ ਮੇਰਾ ਅੱਜ ਨੈੱਟ ਉੱਡ ਗਿਆ ਸੀ, ਪਤਾ ਨਹੀਂ ਕੀ ਗੱਲ ਹੋ ਗਈ। ਅਤੇ ਹੁਣ ਮੈਂ ਜਦੋਂ ਸਮਾਨ ਛੱਡਣਾ ਹੈ, ਪਹਿਲਾਂ ਮੈਂ ਕਸਟਮਰ ਹੀ ਤੋਰੀ ਗਈ। ਉਦੋਂ ਪਹਿਲਾਂ ਮੈਂ ਇੱਕ ਚੁੰਨੀ ਪੇਂਟ ਕੀਤੀ ਹੈ ਜੀ ਆਪਣੀ। ਪਹਿਲਾਂ ਵਾਲੀਆਂ ਚੁੰਨੀਆਂ ਵਿਕ ਗਈਆਂ, ਹੁਣ ਆਪਾਂ ਅੱਜ ਹੋਰ ਪੇਂਟ ਕੀਤੀ ਹੈ ਚੁੰਨੀ ਅਤੇ ਉਹਦੇ ਗੋਟਾ ਗੂਟਾ ਲਾ ਕੇ ਰੈਡੀ ਕਰਕੇ ਫਿਰ ਤੁਹਾਨੂੰ ਦਿਖਾਵਾਂਗੇ। ਅਤੇ ਮੈਂ ਚਾਹੁੰਦੀ ਹਾਂ ਜੀ ਸੌਰੀ, ਕਿਉਂਕਿ ਅੱਜ ਮੈਂ ਲੇਟ ਹੋ ਗਈ ਅਤੇ ਕੋਈ ਗਲਤੀ ਹੋਈ ਤਾਂ ਬਈ ਮਾਫ ਕਰਨਾ। ਅਤੇ ਹੁਣ ਕਰਦੀ ਹਾਂ ਜੀ ਮੈਂ ਵੀਡੀਓ the and. ਸਵੇਰ ਤੋਂ ਆਪਾਂ ਟਾਈਮ ਨਾਲ ਹੀ ਵੀਡੀਓ ਪਾਇਆ ਕਰਾਂਗੇ। ਲਿਪਸਟਿਕਾਂ ਦੇ ਤਾਂ ਪਹਿਲਾਂ ਹੀ ਬਹੁਤ ਡੱਬੇ ਪਏ ਸੀਗੇ ਅਤੇ ਅੱਜ ਉਹ ਹੋਰ ਦੇ ਗਏ। ਮੈਂ ਮੰਗਾਈਆਂ ਤਾਂ ਉਹਨਾਂ ਤੋਂ ਇਕੱਲਾ ਕੌਫੀ ਕਲਰ ਸੀ, ਉਹਨਾਂ ਨੇ ਚੱਕ ਕੇ ਪਰਸੋਂ ਹੀ ਲੈ ਕੇ ਆਂਦੇ ਸੀ, ਉਹਦੇ ਨਾਲ ਦੇ ਕਲਰ ਫੇਰ ਪਾ ਤੇ। ਤਾਂਹੀਓ ਤਾਂ ਮੈਂ ਆਪ ਸਮਾਨ ਲੈ ਕੇ ਆਉਣੀ ਹੁੰਦੀ ਹਾਂ ਬਈ, ਉਹ ਫਿਰ ਆਪਦੀ ਮਰਜ਼ੀ ਨਾਲ ਹੀ ਸਮਾਨ ਪਾ ਦਿੰਦੇ ਆ। ਦੇਖੋ, ਤੁਹਾਨੂੰ ਦਿਖਾਵਾਂ, ਪਹਿਲਾਂ ਵੀ ਇਹਦੇ ਨਾਲ ਦੇ ਕਲਰ ਪਏ ਆ ਸਾਰੇ। ਆ ਦੇਖੋ ਜੀ, ਆਹ ਸਾਰੇ ਕਲਰ ਇਹਦੇ ਨਾਲ ਦੇ ਹੀ ਪਏ ਆ ਪਹਿਲਾਂ ਵੀ, ਹੁਣ ਵੀ ਚੱਕ ਕੇ ਉਵੇਂ ਦੇ ਹੀ ਕਲਰ ਪਾ ਤੇ ਸਾਰੇ। ਮੈਥੋਂ ਜਾਇਆ ਨਹੀਂ ਗਿਆ ਕਿਉਂਕਿ ਘਰੇ ਕੋਈ ਹੈ ਨਹੀਂ ਸੀ, ਟਾਈਮ ਨਹੀਂ ਲੱਗਿਆ। ਹੁਣ ਉਹਨਾਂ ਨੇ ਆਪਦੀ ਮਰਜ਼ੀ ਨਾਲ ਕਲਰ ਪਾ ਤੇ। ਚਲੋ ਬਈ, ਹੁਣ ਆਪਾਂ ਨੂੰ ਰੱਖਣੇ ਪੈਣਗੇ। ਊਂ ਤਾਂ ਵੈਸੇ ਵਾਪਸ ਕਰ ਲੈਂਦੇ ਜੇ ਕੋਈ ਚੀਜ਼ ਨਾ ਵੀ ਪਸੰਦ ਆਵੇ। ਆਹ ਦੇਖੋ ਜੀ, ਇੱਕ ਆਈਆਂ ਜੀ ਚੂੜੀਆਂ ਚਾਂਦੀ ਦੇ ਵਿੱਚ, ਦੇਖੋ ਬਹੁਤ ਸੋਹਣਾ ਕਲਰ ਹੈ ਜੀ, ਡਿਜ਼ਾਈਨ ਕਲਰ ਬਹੁਤ ਸੋਹਣਾ। ਰੇਟ ਹੈ ਜੀ ਇਹਨਾਂ ਦਾ ਚਾਰ ਸੌ। ਹੁਣ ਕਰਦੇ ਹਾਂ ਜੀ ਆਪਾਂ ਵੀਡੀਓ the and. ਗਲਤ ਬੋਲਿਆ ਗਿਆ ਹੋਵੇ ਤਾਂ ਆਪਾਂ ਚਾਹੁੰਦੇ ਹਾਂ ਜੀ ਸੌਰੀ।